ਬਹੁਤ ਸਮੇਂ ਪਹਿਲੇ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਗਰੀਬ ਲੱਕੜਹਾਰਾ ਰਹਿੰਦਾ ਸੀ। ਉਹ ਬਹੁਤ ਮਿਹਨਤੀ ਤੇ ਨੇਕ ਇਨਸਾਨ ਸੀ। ਉਹ ਰੋਜ਼ ਜੰਗਲ ਵਿੱਚ ਲੱਕੜਾਂ ਕੱਟਣ ਜਾਂਦਾ ਤੇ ਉਹਨਾਂ ਨੂੰ ਵੇਚ ਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਸੀ। ਇੱਕ ਦਿਨ ਉਹ ਨਦੀ ਦੇ ਕੰਢੇ ਇੱਕ ਦਰੱਖਤ 'ਤੇ ਲੱਕੜ ਕੱਟ ਰਿਹਾ ਸੀ। ਅਚਾਨਕ ਉਸਦੇ ਹੱਥੋਂ ਕੁਲਹਾੜੀ ਤਿਲਕ ਗਈ ਤੇ ਸਿੱਧੀ ਡੂੰਘੀ ਨਦੀ ਵਿੱਚ ਜਾ ਡਿੱਗੀ। ਲੱਕੜਹਾਰਾ ਬਹੁਤ ਉਦਾਸ ਹੋ ਗਿਆ। ਉਸਦੇ ਕੋਲ ਨਵੀਂ ਕੁਲਹਾੜੀ ਖਰੀਦਣ ਲਈ ਪੈਸੇ ਨਹੀਂ ਸਨ। ਉਹ ਨਦੀ ਦੇ ਕੰਢੇ ਬੈਠ ਕੇ ਰੋਣ ਲੱਗਾ ਤੇ ਪਰਮਾਤਮਾ ਨੂੰ ਯਾਦ ਕਰਨ ਲੱਗਾ। ਲੱਕੜਹਾਰੇ ਦਾ ਰੋਣਾ ਸੁਣ ਕੇ ਨਦੀ ਵਿੱਚੋਂ ਜਲ ਦੇਵੀ ਪ੍ਰਗਟ ਹੋਈ। ਦੇਵੀ ਨੇ ਪੁੱਛਿਆ, "ਭਲੇ ਮਾਣਸ, ਤੂੰ ਕਿਉਂ ਰੋ ਰਿਹਾ ਹੈ?" ਲੱਕੜਹਾਰੇ ਨੇ ਹੱਥ ਜੋੜ ਕੇ ਕਿਹਾ, "ਦੇਵੀ, ਮੇਰੀ ਕੁਲਹਾੜੀ ਪਾਣੀ ਵਿੱਚ ਡਿੱਗ ਗਈ ਹੈ। ਹੁਣ ਮੈਂ ਲੱਕੜ ਕਿਵੇਂ ਕੱਟਾਂਗਾ ਤੇ ਆਪਣੇ ਬੱਚਿਆਂ ਨੂੰ ਰੋਟੀ ਕਿਵੇਂ ਖੁਆਵਾਂਗਾ?" ਦੇਵੀ ਨੂੰ ਉਸ 'ਤੇ ਤਰਸ ਆ ਗਿਆ। ਉਸਨੇ ਪਾਣੀ ਵਿੱਚ ਡੁਬਕੀ ਲਗਾਈ ਤੇ ਸੋਨੇ ਦੀ ਕੁਲਹਾੜੀ ਕੱਢ ਕੇ ਲਿਆਂਦੀ। ਦੇਵੀ ਨੇ ਪੁੱਛਿਆ, "ਕੀ ਇਹ ਤੇਰੀ ਕੁਲਹਾੜੀ ਹੈ?" ਲੱਕੜਹਾਰੇ ਨੇ ਕਿਹਾ, "ਨਹੀਂ ਮਹਾਰਾਣੀ, ਇਹ ਸੋਨੇ ਦੀ ਕੁਲਹਾੜੀ ਮੇਰੀ ਨਹੀਂ ਹੈ।" ਦੇਵੀ ਨੇ ਦੁਬਾਰਾ ਡੁਬਕੀ ਲਗਾਈ। ਇਸ ਵਾਰ ਇੱਕ ਚਾਂਦੀ ਦੀ ਕੁਲਹਾੜੀ ਲੈ ਆਈ। ਉਸਨੇ ਪੁੱਛਿਆ, "ਕੀ ਇਹ ਤੇਰੀ ਹੈ?" ਲੱਕੜਹਾਰੇ ਨੇ ਫਿਰ ਨਾਂਹ ਵਿੱਚ ਸਿਰ ਹਿਲਾਇਆ, "ਨਹੀਂ, ਇਹ ਮੇਰੀ ਨਹੀਂ ਹੈ।" ਤੀਸਰੀ ਵਾਰ ਦੇਵੀ ਨੇ ਡੁਬਕੀ ਲਗਾਈ ਤੇ ਲੱਕੜਹਾਰੇ ਦੀ ਪੁਰਾਣੀ ਕੁਲਹਾੜੀ ਕੱਢ ਲਿਆਂਦੀ। ਇਸ ਨੂੰ ਦੇਖ ਕੇ ਲੱਕੜਹਾਰਾ ਖੁਸ਼ੀ ਨਾਲ ਉਛਲ ਪਿਆ, "ਹਾਂ ਜੀ, ਇਹ ਮੇਰੀ ਕੁਲਹਾੜੀ ਹੈ।" ਜਲ ਦੇਵੀ ਲੱਕੜਹਾਰੇ ਦੀ ਇਮਾਨਦਾਰੀ ਤੋਂ ਬਹੁਤ ਪ੍ਰਸੰਨ ਹੋਈ। ਉਸਨੇ ਸੋਚਿਆ ਕਿ ਇਹ ਆਦਮੀ ਗਰੀਬ ਹੋਣ ਦੇ ਬਾਵਜੂਦ ਲਾਲਚੀ ਨਹੀਂ ਹੈ। ਦੇਵੀ ਨੇ ਖੁਸ਼ ਹੋ ਕੇ ਉਸਨੂੰ ਤੋਹਫ਼ੇ ਵਜੋਂ ਸੋਨੇ ਤੇ ਚਾਂਦੀ ਦੀਆਂ ਕੁਲਹਾੜੀਆਂ ਵੀ ਦੇ ਦਿੱਤੀਆਂ। ਲੱਕੜਹਾਰਾ ਖੁਸ਼ੀ-ਖੁਸ਼ੀ ਆਪਣੇ ਘਰ ਗਿਆ ਤੇ ਉਸਨੇ ਸੁੱਖ ਸ਼ਾਂਤੀ ਨਾਲ ਆਪਣਾ ਜੀਵਨ ਬਤੀਤ ਕੀਤਾ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ, ਇਮਾਨਦਾਰੀ ਸਭ ਤੋਂ ਚੰਗੀ ਨੀਤੀ ਹੈ। ਸੱਚ ਬੋਲਣ ਵਾਲੇ ਦਾ ਹਮੇਸ਼ਾ ਸਤਿਕਾਰ ਹੁੰਦਾ ਹੈ, ਉਸ ਨੂੰ ਅੰਤ ਵਿੱਚ ਚੰਗਾ ਫਲ ਮਿਲਦਾ ਹੈ। ਲਾਲਚ ਬੁਰੀ ਬਲਾ ਹੈ। ਸਾਨੂੰ ਦੂਜਿਆਂ ਦੀਆਂ ਚੀਜ਼ਾਂ ਦਾ ਲਾਲਚ ਨਹੀਂ ਕਰਨਾ ਚਾਹੀਦਾ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ, ਲਾਈਕ ਜ਼ਰੂਰ ਕਰਿਓ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।